ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਕੀ ਦੇਣਾ ਦੇ ਦਿਆਂਗੇ ਆਪਣੇ ਗੁਰ ਉਪਦੇਸ਼ ਦਾ, ਦੇਣ ਕਿਸੇ ਤੋਂ ਦਿੱਤਾ ਜਾਣਾ ਨੀ। ਜਿਹੜੇ ਮਾਪੇ ਜੁਗਤਾਂ ਰੱਬ ਦੇ ਮਹਿਲ ਦੀਆਂ ਦੱਸ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਜਿਹੜੇ ਸੇਵਾ ਕਰਦੇ ਨਾਲ ਸ਼ੌਕ ਪ੍ਰੇਮ ਦੇ ਸਤਿਗੁਰ ਲਾ ਲੈਂਦੇ ਵਿੱਚ ਨੂਰੇ ਕੋਮਲ ਚਰਨਾਂ ਦੇ, ਸਤਿਗੁਰ ਜਨਮ ਜਨਮਾਂ ਦਾ ਭਲੇਖਾ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਉਹਨਾਂ ਫਕਰਾਂ ਦੇ ਦਰਜੇ ਬਣ ਗਏ ਨਵੀਆਂ ਪੀਰਾਂ ਪੈਗੰਬਰਾਂ ਗੌਤਮਾਂ ਨਾਲ ਦੇ। ਸੂਲੀ ਚਾੜ੍ਹਦੇ ਕਲੋਲਾਂ ਕਰ ਹੱਸਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਜਿਹੜੇ ਰਹਿੰਦੇ ਵਿੱਚ ਗੁਰਾਂ ਦਿਆਂ ਕੋਮਲ ਚਰਨਾਂ ਦੇ, ਉਹ ਲਾਲ ਬਣ ਜਾਂਦੇ ਸੱਜਣੋਂ ਕੀਮਤੀ। ਵਿਛੜੇ ਗੁਰਾਂ ਤੋਂ ਰਹਿੰਦੇ ਨਾ ਕੱਖ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਸੱਚ ਵਸ ਗਿਆ ਹਿਰਦੇ ਵਿੱਚ ਬਿਧੀ ਚੰਦ ਦੇ, ਓਟ ਤਕਾਲੀ ਪੂਰਿਆ ਗੁਰੂਆਂ ਦੀ। ਉਹ ਤਾਂ ਬਹਿ ਗਿਆ ਸੀ ਬਲ ਦੇ ਵਿੱਚ ਭੱਠ ਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਬਹਿ ਗਿਆ ਵਿੱਚ ਬਲ ਦੇ ਭੱਠ ਦੇ, ਓਟ ਤਕਾਲੀ ਪੂਰਿਆ ਗੁਰੂਆਂ ਦੀ। ਨਾ ਛੇਕ ਲੱਗਣ ਦਿੱਤਾ ਬਿਧੀ ਚੰਦ ਨੂੰ, ਨਾ ਛੇਕ ਲੱਗਣ ਦਿੱਤਾ ਦੁਸਾਲਿਆਂ ਨੂੰ। ਬਹਿ ਕੇ ਵਿੱਚ ਅੱਗ ਦੇ ਨਾਮ ਸੀ ਗੁਰਾਂ ਦਾ ਜਪਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸੰਗ ਤੇ ਆਪ ਤਰ ਗਏ, ਫੱਕਰ ਕੁਲਾਂ ਨੂੰ ਲੈ ਗਏ ਤਾਰ ਕੇ, ਜਿਹੜੇ ਨਾਮ ਸੀ ਗੁਰਾਂ ਦਾ ਜਪਦੇ, ਸੱਚ ਵਰਤਾ ਦੇ ਸਾਰੀ ਨੂੰ। ਰੱਬਾ ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ। ਸਤਿਗੁਰ ਜੀ ਅਲਮੇ ਸਲਮੇ ਵਾਕ ਬੋਲਿਆ ਤੋਂ ਲਿਖ ਦਿਓ ਮਾਫੀਆਂ, ਦਮ ਦਮ ਭੁੱਲਣੇ ਹਾਰਾਂ ਨੂੰ। ਚਾਦਰਾ ਚੜਾਇਆ ਸਤਿਗੁਰ ਜੀ ਤੁਹਾਡੇ ਦਰ ਤੇ, ਮਨਜ਼ੂਰ ਕਰ ਲਿਓ ਵਿੱਚ ਨਿਰਗੁਣ ਸੱਚਿਆਂ ਖੰਡਾਂ ਦੇ। ਅਸੀਂ ਜੀਵ ਮਾਫੀ ਜੀ ਤੋਂ ਸਾਂ
ਤੋਂ ਮੰਗਦੇ, ਸੱਚ ਵਰਤਾ ਦੇ ਸਾਰੀ ਨੂੰ।
ਰੱਬਾ ਕੂੜ ਤੇ ਕਪਟ ਨੂੰ ਚੱਕ ਦੇ,
ਸੱਚ ਵਰਤਾ ਦੇ ਸਾਰੀ ਨੂੰ।
ਰੱਬਾ
ਕੂੜ ਤੇ ਕਪਟ ਨੂੰ ਚੱਕ ਦੇ, ਸੱਚ ਵਰਤਾ ਦੇ ਸਾਰੀ ਨੂੰ।